ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗਣ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇੱਕ ਔਰਤ ਸੀਗੀ, ਉਹ ਖੂਹ 'ਤੇ ਪਾਣੀ ਭਰਨ ਗਈ ਸੀ। ਉੱਥੇ ਇੱਕ ਆਦਮੀ ਨੂੰ ਬੜੀ ਪਿਆਸ ਲੱਗੀ ਸੀ। ਰਾਹ ਜਾਂਦਾ ਉਹਨੂੰ ਆਂਹਦਾ ਵੀ ਮੈਨੂੰ ਪਾਣੀ ਪਿਆ ਦੇ। ਉਹ ਜਦੋਂ ਉਹਨੂੰ ਉਹਨੇ ਪਾਣੀ ਪਿਆ ਤਾ, ਖੁਸ਼ੀ ਖੁਸ਼ੀ ਪਾਣੀ ਪਿਆ ਤਾ, ਅਤੇ ਉਹ ਆਦਮੀ ਪੁੱਛਣ ਲੱਗਿਆ ਵੀ ਔਰਤ ਵੀ ਕਹਿ ਦਿੰਦੇ ਆ ਵੀ ਔਰਤ ਦੇ ਚਰਿੱਤਰ ਬਾਰੇ ਕੁਛ ਮੈਨੂੰ ਗੱਲਾਂ ਦੱਸੋ, ਕੀ ਹੁੰਦਾ ਵੀ ਮੈਂ ਤੇਰੇ ਤੋਂ ਪਾਣੀ ਪੀ ਲਿਆ, ਤੂੰ ਮੇਰੇ ਲਈ ਮਾੜਾ ਤਾਂ ਨਹੀਂ ਸੋਚਿਆ? ਉਹਨੇ ਜੀ ਲਾਲਾ ਲਾਲਾ ਕਰਤੀ, ਕਹਿੰਦੀ ਵੀ ਮੈਨੂੰ ਬਚਾਓ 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 ਕਹਿਣ ਲੱਗ ਗਈ। ਅਤੇ ਉਹ ਬੰਦਾ ਆਂਹਦਾ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਵੀ ਹੁਣ ਤੇਰੇ ਛਿੱਤਰਾਂ ਦਾ ਹਾਰ ਪਊਗਾ, ਵੀ ਲੋਕ ਆਉਣਗੇ, ਤੈਨੂੰ ਛਿੱਤਰ ਮਾਰਨਗੇ। ਉਹ ਕਹਿੰਦਾ ਵੀ ਮੈਂ ਤਾਂ ਤੈਨੂੰ ਭੈਣ ਕਹਿ ਕੇ ਬੁਲਾਇਆ, ਵੀ ਮੈਨੂੰ ਛਿੱਤਰ ਕਾਹਤੋਂ ਪੈਣਗੇ? ਉਹ ਕਹਿੰਦੇ ਵੀ ਪੈਣਗੇ ਛਿੱਤਰ ਤੇਰੇ, ਹੁਣ ਆਉਣ ਵਾਲੇ ਹੀ ਆ ਲੋਕ। ਉਹ ਪਾਣੀ ਦਾ ਘੜਾ ਜਿਹੜਾ ਸੀਗਾ ਉਹ ਪਾਣੀ ਦੇ ਉੱਪਰ ਦੀ ਸਿੱਟ ਲਿਆ ਆਪਦੇ ਉੱਪਰ। ਜਦੋਂ ਬੰਦੇ ਆਏ ਅਤੇ ਉਹ ਆ ਕੇ ਕਹਿੰਦੇ ਵੀ ਕੀ ਗੱਲ ਹੋ ਗਈ, ਕੀ ਗੱਲ ਹੋ ਗਈ? ਉਹ ਕਹਿੰਦੀ ਵੀ ਮੈਂ ਤਾਂ ਖੂਹ ਦੇ ਵਿੱਚ ਡਿੱਗ ਗਈ ਸੀਗੀ, ਇਹ ਬੰਦੇ ਨੇ ਮੈਨੂੰ ਬਚਾ ਲਿਆ। ਉਹਨਾਂ ਲੋਕਾਂ ਨੇ ਉਹਨੂੰ ਹੱਥਾਂ 'ਤੇ ਚੱਕ ਕੇ ਤਲੀਆਂ 'ਤੇ ਨਚਾਇਆ ਅਤੇ ਇੰਨੀ ਖੁਸ਼ੀ ਮਨਾਈ ਵੀ ਕਹਿੰਦੇ ਵੀ ਇਸ ਬੁੜੀ ਨੂੰ ਇਹਨੇ ਖੂਹ 'ਚੋਂ ਕੱਢ ਦਿੱਤਾ। ਅਤੇ ਉਹ ਕਹਿੰਦਾ ਵੀ ਕੀ ਗੱਲ, ਹੁਣ ਤੂੰ ਮੈਨੂੰ ਇਸ ਤਰ੍ਹਾਂ ਬਚਾਇਆ, ਪਹਿਲਾਂ ਤੂੰ ਮੈਨੂੰ ਛਿੱਤਰਾਂ ਦੇ ਹਾਰ ਪਵਾਉਂਦੀ ਸੀ। ਉਹ ਕਹਿੰਦੀ ਵੀ ਔਰਤ ਦੇ ਵੀ ਦੋ ਰੂਪ ਹੁੰਦੇ ਆ, ਜੇ ਬਚਾਉਣ 'ਤੇ ਆਵੇ ਬਚਾ ਵੀ ਸਕਦੀ, ਜੇ ਮਰਵਾਉਣ 'ਤੇ ਆਵੇ ਮਰਵਾ ਵੀ ਸਕਦੀ ਹੈ। ਇਸ ਲਈ ਔਰਤ ਦੇ ਚਰਿੱਤਰ ਦੀਆਂ ਗੱਲਾਂ ਤਾਂ ਔਰਤ ਨੂੰ ਹੀ ਪਤਾ, ਬੰਦੇ ਨੂੰ ਫਸਾਉਣਾ ਵੀ ਬੜਾ ਸੌਖਾ, ਕਿਉਂਕਿ ਕੱਪੜੇ ਪਾੜ ਕੇ ਅਦਾਲਤਾਂ 'ਚ ਤੁਰ ਜਾਂਦੀਆਂ ਜੀ, ਸਾਨੂੰ ਤਾਂ ਉਹਨੇ ਫਲਾਣੇ ਨੇ ਛੇੜਤਾ, ਭਾਵੇਂ ਉਹਨੇ ਨਾ ਵੀ ਛੇੜਿਆ ਹੋਵੇ ਤਾਂ ਵੀ ਇਸ ਤਰ੍ਹਾਂ ਦੇ ਕੰਮ ਕਰਦੀਆਂ ਰਹਿੰਦੀਆਂ। ਇਸ ਲਈ ਬਚ ਕੇ ਹੀ ਰਹਿਣਾ।